ਇਸ ਲਈ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸੱਤੂ ਖਡੂਰ ਸਾਹਿਬ ਵਾਲਾ ਹੈ, ਮੰਨਿਆ ਪਰਮੰਨਿਆ ਜਾਫੀ ਹੈ ਖੇਡ ਕਬੱਡੀ ਦਾ। ਆਹ ਵੇਖਦਾ ਵੀ ਵੱਜੀ ਹੋਈ ਕੈਂਚੀ, ਮੁਕਾਬਲਾ ਸਖਤ ਹੈ। ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਹੈ, ਐਨ ਮਸਰੇ ਦੀ ਟੀਮ ਹੈ। ਕਮਲ ਮਨਜੋਤ ਸਿੱਧ ਆ ਜਸਕਰਨ ਨੂੰ ਪਿਆਰ ਦੇ ਨਾਲ ਹੰਸੀ ਵੀ ਕਹਿੰਦੇ, ਜਸਕਰਨ ਬਾਜਵਾ ਵਾਲਾ ਹੈ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਹ ਵੇਖਦਾ ਵੀ ਅੰਬੇ ਦਾ ਛੋਟਾ ਵੀਰ ਜਸਕਰਨ ਦਾ ਜਸਕਰਨ ਦਾ ਮੁਕਾਬਲਾ ਹੈ। ਇਸ ਵੇਲੇ ਜਸਕਰਨ ਦਾ ਜਸਕਰਨ ਦਾ ਮੁਕਾਬਲਾ ਇੱਕ ਬਾਜਵਾ ਦਾ ਹੈ, ਦੂਸਰਾ sur singh ਦਾ ਹੈ। ਵੀਰ ਜੱਫਾ ਲਾ ਗਿਆ,
ਤਗੜੀ ਕਬੱਡੀ ਖੇਡ ਰਿਹਾ, ਦੁਨੀਆ ਦਾ ਮੰਨਿਆ ਪਰਮੰਨਿਆ, ਜਦੋਂ ਖੇਡਦਾ ਕੈਨੇਡਾ ਵਿੱਚ ਮੈਟਰੋ ਕਬੱਡੀ ਕਲੱਬ ਲਈ। ਪਰ ਸਾਹਮਣੇ ਕਹਿੰਦੇ ਹੁੰਦੇ ਐ ਖਡੂਰ ਸਾਹਿਬ ਵਾਲਾ ਸਤਨਾਮ ਸਿੰਘ ਸੱਤੂ ਤੇ ਸੱਤੂ, ਵਾਹ ਬਈ ਵਾਹ, ਤੈਨੂੰ ਉਧਰਲੇ ਪਾਸੇ ਲਿਆ ਕੇ ਖੜਾ ਕਰ ਦੇਣਾ। ਔਰ ਕੋਈ ਗੱਲ ਨਹੀਂ। ਲਓ ਉਧਰਲੇ ਪਾਸੇ ਦੇਖੋ, ਅੰਬਾ ਪਹਿਲੀ ਵਾਰ ਮੈਂ ਵੇਖਿਆ ਵੀ ਜਾਫ ਲਾਈਨ ਦੇ ਵਿੱਚ ਆ ਖੜਿਆ। ਔਰ ਰਮਦਾਸ ਵਾਲਾ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਨੌਜਵਾਨ ਗੱਭਰੂ ਚੱਕੀ, ਵਾਹ ਉਹ ਚੱਕੀ, ਚੱਕੀ ਤੇ ਚੱਕੀ ਹੈ, ਭੱਜਦਾ ਕਿਉਂਕਿ ਮੈਚ ਬੜਾ ਵੱਡਾ ਫਸਿਆ ਪਿਆ। ਔਰ ਉਧਰਲੇ ਪਾਸੇ ਇਨਾਮ ਵੀ ਵੱਡੇ ਹੈ। ਔਰ ਲਾਖਾ ਸਾਹਿਬ ਦੱਸਿਓ ਵੀ ਜਿਹੜਾ ਫਸਟ ਪ੍ਰਾਈਜ਼ ਅੱਜ ਦੇ ਕਬੱਡੀ ਕੱਪ ਦਾ ਕਿੰਨਾ ਹੈ?
ਪਾ ਦਿੱਤੀ ਹੈ। ਹੁਣ ਚਾਉ ਦੇ ਵਿੱਚੋਂ ਵੇਖਦਾ ਵੀ ਚੱਕਾ ਵਾਲਾ ਨੌਜਵਾਨ ਗੱਭਰੂ ਨੇ ਦਾ ਤੇ ਬੜਾ ਕਮਾਲ ਦਾ ਮਾਰਿਆ, ਪਰ ਮੱਲ ਵੱਡਾ। ਲੈ ਵੀ ਮੁੰਡਿਆ, ਜੇ ਅੰਬੇ ਨੂੰ ਫੜ ਗਿਆ, ਦੁਨੀਆ 'ਚ ਦੁਨੀਆ 'ਚ ਦੁਨੀਆ 'ਚ ਦੁਨੀਆ 'ਚ ਗੱਲਾਂ ਹੋ ਹੋ ਜਾਣੀਆਂ, ਹੋ ਜਾਣੀਆਂ।